ਘੋੜੇ ਆ ਉੱਥੇ ਵੇਖਣ ਚੱਲਾਂ ਮੈਂ, ਜਗਰਾਉਂ ਸ਼ੋਅ ਆ, ਐਗਜੀਬਿਸ਼ਨ ਆ ਘੋੜਿਆਂ ਦਾ।
ਤੇਰਾ ਐਗਜੀਬਿਸ਼ਨ ਆ ਇੱਥੇ।
ਮੈਨੂੰ ਕੋਈ ਰੋਕ ਨਹੀਂ ਸਕਦਾ, ਐਡਾ ਕੋਈ ਮਾਈ ਦਾ ਲਾਲ ਜੰਮਿਆ ਨਹੀਂ ਜੱਟ ਨੂੰ ਰੋਕ ਲੇ।
ਤੇ ਫਿਰ ਅੱਜ ਘਰੇ ਵੀ ਨਹੀਂ ਵੜਦਾ, ਇਹ ਵੀ ਵੇਖ ਲਈ।
ਵੜ ਜੂ, ਕੰਧ ਟੱਪ ਕੇ ਵੜ ਜੂ, ਨਹੀਂ ਤਾਂ ਮੈਨੂੰ ਕਿਹੜਾ ਘਰ ਬਥੇਰੇ ਆ।
ਆਹੋ, ਜਾ ਜਿੱਥੇ ਜਾਣਾ, ਤੈਨੂੰ ਘਰ ਬਥੇਰੇ
ਰੱਖ ਲੈਣਗੇ ਲੋਕ ਮੈਨੂੰ।
ਨਿਕਲ।
ਨਿਕਲ ਬੋਲਣ ਦਾ ਮੇਰੇ ਨਾਲ ਪਤਾ ਨਹੀਂ ਕਿਵੇਂ ਆ, ਵੱਡਾ ਮੁੰਡਾ ਮੈਂ। ਜੀ ਕਹਿਣਾ ਮੈਨੂੰ, ਪੁੱਤਰ ਜੀ ਕਹਿਣਾ ਮੈਨੂੰ।
ਆਹੋ।
ਪਤਾ ਨਾ ਮੇਰੇ ਬਾਰੇ, ਗੁੱਸੇ ਮੇਰੇ ਦਾ।
ਜੇ ਕੁੱਤਿਆਂ ਵਾਂਗੂ ਫਿਰਨਾ ਤਾਂ ਕੁੱਤੇ ਹੀ ਕਹਾਉਣਾ ਵਾ।
ਕੁੱਤੇ ਕੋਲ ਮੇਰੇ ਯਾਰਾਂ ਦੋਸਤਾਂ ਨੂੰ ਕੁੱਤੇ ਨਾ ਕਹਿ।
ਕਹੂੰਗੀ, ਮੈਂ ਤਾਂ ਕਹੂੰਗੀ, ਕੁੱਤਿਆਂ ਦੇ ਨਾਲ ਕੁੱਤੇ ਹੀ ਫਿਰਦੇ ਆ।
ਸਾਰੇ ਸ਼ੁਭਮ ਕੁੱਤਾ।
ਸਾਰੇ ਕੁੱਤੇ ਆ।
ਪਵੀ ਵੀ ਕੁੱਤਾ।
ਬੰਦਾ ਕੌਣ ਆ? ਸਾਰੇ ਕੁੱਤੇ ਆ।
ਚਾਰ ਲੱਤਾਂ ਵਾਲੇ। Okay bye, thank you, love you, ਅੰਨੇ ਬਾ।
ਬਿਮਾਰਾ ਕੁੱਤਿਆਂ ਵਾਂਗੂ।
ਕਿਵੇਂ ਦੀ ਆ?
ਮੇਰੀ ਕਾਫੀ ਪੀਵੀ ਜਾਂਦੀ ਚੱਕਰ ਜਿਹੜੀ ਤੂੰ ਕਿਹੜਾ ਸਾਰੀ ਪੀ ਸਕਦਾ।
ਲੈ, ਬੜਾ ਵੱਡਾ ਮੱਗਾ ਲਿਆ ਕੇ ਦਿੱਤਾ ਈ ਉਹਨੂੰ।
ਇਹਨੇ ਅੱਧੀ ਛੱਡਣੀ ਹੁੰਦੀ ਆ, ਕੋਈ ਨਹੀਂ, ਮੱਗੂ ਬਣਾ ਕੇ ਬੈਠਾ ਉੱਥੇ ਜਾਂਦੇ।
ਮੱਗੂ ਬਣਾ ਕੇ, ਮੱਗੂ ਭਾ ਆ ਗਏ ਤੇਰੇ ਕੋ। ਮਿਲਦੇ ਆ ਤੈਨੂੰ ਥੋੜੇ ਟਾਈਮ 'ਚ। ਮਾੜਾ ਜਿਹਾ ਇੱਥੇ ਮੁੰਡੇ ਖਾਣ ਦੇ ਹਲੇ ਡਾਈਟ ਫੋਲੋ ਕਰ ਰਹੇ ਆ। ਸਾਰੀ ਦਿਹਾੜੀ ਰਾਤ ਫਰਿਆਦ ਖੇ ਖਾ ਕੇ, ਹੁਣ ਸਵੇਰ ਨੂੰ ਇਹਨਾਂ ਨੇ ਡਾਈਟ ਖਾਣੀ ਆ।
ਤੇਰੀਆਂ ਅੱਖਾਂ ਕੀ ਕਹਿੰਦੀਆਂ?
ਮੈਂ ਤਾਂ ਨਹਾ ਕੇ ਆਇਆ ਹੁਣ।
ਪਾਸਤਾ ਚੱਕ ਕੇ ਇਹਨਾਂ ਨੂੰ ਫੜਾਇਆ ਕਿ
ਹੈਂ? ਉਹ ਤੇ ਗੱਲ ਖੇ ਖਾਣ ਦੀ ਹੋਈ, ਕੋ ਖਾਣ ਦੀ ਥੋੜੀ ਨਾ ਨੇ। ਹੁਣ ਘਰੇ ਆ ਕੇ ਡਾਈਟ ਚੇਤੇ ਆ ਗਈ, ਡਾਈਟ ਖਾਣੀ ਆ। ਹੈਂ? ਸਾਰੀ ਰਾਤ ਖੇ ਖਾ ਕੇ ਤੇ ਰਾਤ ਨੂੰ ਦਿਨੇ ਡਾਈਟ ਖਾਣੀ ਆ। ਵੇਖ ਲੈ। ਹੈਂ ਮੰਮੀ, ਕੀ ਕਹਿਣਾ ਚਾਹੋਗੇ ਤੁਸੀਂ ਮੰਮੀ ਇਹੋ ਜਿਹੇ ਯੰਗਸਟਰ ਬਾਰੇ?
ਤੂੰ ਆਪਦੀਆਂ ਅੱਖਾਂ ਸੰਭਾਲ।
ਮੈਂ ਸਹੀ ਆ, ਤੂੰ ਇਹੋ ਜਿਹੇ ਯੰਗਸਟਰ ਬਾਰੇ ਦੱਸ ਯਾਰ। ਲੈ ਦੱਸ, ਹੱਦ ਹੋ ਗਿਆ, ਅੱਖਾਂ ਨੂੰ ਕੀ ਹੋਇਆ? ਅੱਖਾਂ ਸਹੀ ਆ ਤੇ। ਐਵੇਂ ਅੱਧਾ ਆਇਆ ਪਿਆ, ਐਵੇਂ ਤੜਕੇ ਨੇ ਨਿਰਨੇ ਕਾਲ ਜੀ। ਉੱਠਿਆ ਨਹੀਂ ਸਵੇਰੇ, ਨਹੀਂ ਪਾਣੀ ਨਹੀਂ ਧਾਣੀ ਨਹੀਂ, ਆਉਂਦੇ ਕੁੱਤੇ ਖਾਣੀ, ਉਹੀ ਗੱਲ। ਉੱਠਦੇ ਸਾਰ ਕੀ ਖਾਧਾ ਈ, ਕੀ ਖਾਧਾ ਈ? ਲੈ।
ਆ ਕੇ ਨਹਾ ਲਾ, ਮੋਟਰ ਚੱਲੀ ਜਾਂਦੀ, ਫ੍ਰੀ ਦਾ ਪਾਣੀ ਆ। ਜਾ ਕੇ ਤੇ ਚੁੱਭੀ ਲਾ ਆ।
ਤੇ ਜੇ ਮੈਂ ਨਾ ਨਹਾਉਣਾ ਹੋਵੇ ਫੇਰ?
ਤੇ ਉਥੋਂ ਗੋਹਾ ਮਾਰਿਆ ਜਾ ਕੇ।
ਇਹਨੂੰ ਆਟੀ ਲੂਰੀਆਂ ਨਿਕਲੀ ਜਾਂਦੀਆਂ।
ਤੂੰ ਬਹੁਤ ਹੱਸਦੀ ਆ।
ਬੈਠੀ ਨਾ ਆਟੀ ਲੂਰੀਆਂ।
ਐਵੇਂ ਪਾਣੀ ਵੇਖ ਕੇ ਉੱਥੇ ਨਹਾਇਓ ਜਾ ਕੇ, ਤੜਕੇ ਹੀ ਨਹਾ ਲਗੇ ਜਾ ਕੇ, ਮਰ ਜੀਏ ਉੱਥੇ ਕਿਤੇ ਠੰਡੇ ਪਾਣੀ ਨਾਲ।
ਕਿਉਂ ਤੇ ਨਹਾਤਾ ਨਹੀਂ ਜਾਂਦਾ ਠੰਡੇ ਪਾਣੀ ਨਾਲ? ਇੱਡੇ ਤੁਸੀਂ ਮਰ ਕੇ ਖੁਰਨ ਲੱਗੇ ਆ ਤੁਸੀਂ ਉੱਥੇ।
ਹਾਂ।
ਐਵੇਂ ਮੋਟਰ ਚੱਲਦੀ ਵੇਖ ਕੇ ਮਿੰਟ ਬਾਅਦ।
ਹਾਂ, ਐਦਾਂ ਨਾ ਕਰੀ ਜਾਇਆ ਕਰ, ਹਾਂ।
ਨਾਲ ਨਾਲ।
ਸਾਡੀ ਬੀਬੀ ਕਹਿੰਦੀ ਤੁਸੀਂ ਰਾਤ ਨੂੰ ਲੇਟ ਘਰੇ ਵੜਦੇ ਆ, ਤੇ ਰਾਤ ਮੇਰਾ ਪੇਟੀਐਮ ਵਾਲਾ ਫੋਨ ਦੇ, ਕਿੱਥੇ ਆ ਵਾਪਸ?
ਮੇਰੇ ਕੋਲ ਫੋਨ ਹੈ ਹੀ ਨਹੀਂ।
ਸਹੁੰ ਖਾ, ਕਿੱਥੇ ਆ? ਰਾਤ ਦਾ ਮੇਰਾ ਪੇਟੀਐਮ ਵਾਲਾ ਫੋਨ ਕਬਜ਼ੇ 'ਚ ਕਰੀ ਬੈਠੀ ਆ।
ਅਜੇ ਤੂੰ ਬਹਾਨਾ ਲਾ ਕੇ ਲੈ ਗਿਆ ਨਾ ਚਾਬੀ, ਅੱਜ ਰਾਤ ਨੂੰ ਲਿਆ ਕੇ ਵਿਖਾਈਂ ਮੈਨੂੰ।
ਜੱਟ ਨੇ ਮਿਹਨਤ ਦੀਆਂ ਲਈਆਂ ਵਾ ਤੇ ਮੈਂ ਚਲਾ ਸਕਦਾ ਇਹਨਾਂ ਨੂੰ। ਜੀਪ ਲੈ ਜੂੰ, ਜੀਪ ਲੈ ਜੂੰ ਮੈਂ ਤਾਂ।
ਤੇ ਲੈ ਜੀ।
ਮੈਂ ਜਿੱਥੇ ਵਾਰਾ ਹੋਣਾ, ਮੈਂ ਹੋ ਹੀ ਜਾਣਾ।
ਤੇ ਹੋ ਵਾਰਾ।
ਲੰਡੇ ਚਿੜੇ ਉੱਡ ਜਾਂਦੇ, ਤੋਤਿਆਂ ਨੂੰ ਬਾਗ ਬਥੇਰੇ, ਠੀਕ ਆ ਨਾ? ਤੋਤਿਆਂ ਨੂੰ ਬਾਗ ਬਥੇਰੇ।
ਜਦੋਂ ਤੋਤਿਆਂ ਨੂੰ ਫਿਰ ਪੈਂਦੀਆਂ ਨਾ ਇੱਲਾਂ, ਤੇ ਉਦੋਂ ਫਿਰ ਕਾਬੂ ਵੀ ਬੜੀ
ਕੁੱਲ ਮਿਲਾ ਕੇ ਮੰਮੀ ਤੂੰ ਇੱਲ ਆ।
ਆਹੋ, ਇੱਲ ਹੀ ਆ ਮੈਂ।
ਆ ਚੱਕ, ਆ ਜਾਂਦੀ ਆ ਫੇਰ, ਆ ਚੱਕ। ਆ ਕਿਵੇਂ ਰਿਹਾ ਮਾਹੌਲ?
ਘੁੰਮ ਕੇ ਨਹੀਂ ਵੇਖਦੀ ਓਏ, ਘੁੰਮ ਕੇ ਤਾਂ ਵੇਂਦੀ ਨਹੀਂ ਹੁਣ। ਆ ਭੈਣ, ਆ ਤੇਰੀ ਕੁੜੀ ਲੱਗਾ ਲੈ ਗਈ ਗੇਮ ਸਾਰੀ। ਇਹ ਵੀ ਕੋਈ ਮਾੜਾ ਚੰਗੀ ਚੀਜ਼ ਖਾਂਦਾ ਇਹ ਵੀ।
ਖਾਂਦਾ ਹੀ ਆ।
ਇਹ ਸਾਨੂੰ ਭੜਕਾਉਂਦਾ ਸੀ।
ਅੱਖਾਂ ਦੱਸੀ ਜਾਂਦੀਆਂ ਵਾ।
ਅੱਖਾਂ ਦੱਸੀ ਜਾਂਦੀਆਂ ਵੀਰ ਤੇਰੀਆਂ।
ਅੱਖਾਂ ਤੋਂ ਪਤਾ ਲੱਗਣ ਡਿਆ ਜੇ ਨਸ਼ੇ ਵਾਲੇ ਬੰਦੇ ਦੀ ਅੱਖ ਖੜੀ ਰਹਿੰਦੀ ਹੈ।
ਨਹੀਂ ਨਹੀਂ, ਅੱਖ ਤਾਂ ਮੇਰੀ ਵੈਸੇ ਆਈ ਫਲੂ ਹੈ।
ਕਿਹੜਾ ਵਾ?
ਆਈ ਫਲੂ ਹੈ।
ਆਈ ਬਲੂ ਤਾਂ ਅੱਜ ਕੱਲ ਹੁੰਦਾ ਹੀ ਨਹੀਂ।
ਆਈ ਬਲੂ ਹੈ। ਆ ਨੌਲੇਜ ਪਤਾ ਪਲੱਸ 2 ਪਾਸ ਆ ਦੇ ਟਾਈਮ ਦੀ।
ਨਹੀਂ, ਮੈਨੂੰ ਹੋ ਗਈ ਇਨਫੈਕਸ਼ਨ ਕੋਈ।
ਇਨਫੈਕਸ਼ਨ ਹੋ ਗਈ ਇਹਨੂੰ ਤੁਸੀਂ।
ਉਹ ਕਾਹਦੇ ਨਾਲ ਹੋ ਗਈ? ਡ੍ਰੌਪ ਗਲਤ ਪਾ ਲਿਆ ਸੀ।
ਡ੍ਰੌਪ ਗਲਤ ਪਾ ਲਿਆ, ਵਾਕਈ ਡ੍ਰੌਪ ਗਲਤ ਪਿਆ ਸੀ।
ਆਹੋ, ਡ੍ਰੌਪ ਗਲਤ ਪਾ ਲਿਆ ਸੀ।
ਇਹ ਕੋ ਸ਼ੁਭਮ ਨਹੀਂ, ਸ਼ੁਭਮ ਹੈਪੀ ਟਾਇਰਾਂ ਦਾ ਮੁੰਡਾ, ਉਹਦਾ ਵੀ ਬੇੜਾ ਗਰਕ ਲੱਥ।
ਉਹਦੀ ਤਾਂ ਮੈਂ ਦੁਕਾਨ ਤੇ ਜਾਣਾ ਕਿਸੇ ਦਿਨ।
ਹਾਂ, ਉਹਦੀ ਦੁਕਾਨ ਤੇ ਧਰਨਾ ਮਾਰ, ਸੂਆ ਮਾਰਨਾ ਢਿੱਡ 'ਚ ਉਹਦੇ, ਠੀਕ ਆ?
ਪਤਾ ਹੀ ਫੇਰ ਲੱਗਣਾ ਉਹਨੂੰ।
ਹਾਂ, ਉਹਦੇ ਸੂਆ ਮਾਰਨਾ ਉਹਦੇ ਢਿੱਡ 'ਚ। ਕੀ ਆ ਉਹਦਾ ਨਾਂ ਸਹੀ ਨਾ? ਸ਼ੁਭਮ ਸ਼ਰਮਾ। ਉਹ ਐਨਕਾਂ ਜੀਆਂ ਤੋਂ ਹੀ ਲੱਗਦਾ ਭੋਲਾ ਬੜਾ ਕੁੱਤਾ ਈ ਉਹ। ਉਹ 100 ਬੰਦਾ ਰੱਬ ਨੇ ਛੱਡਿਆ ਹੋਣਾ, ਫੇਰ ਉਹ ਜੰਮਿਆ। 101 ਤੇ ਜਾ ਕੇ ਉਹਦਾ ਜਨਮ ਹੁੰਦਾ।
ਕੋਈ ਨਹੀਂ, ਜਿੱਦਣ ਮੈਂ ਚਲੀ ਗਈ ਉਦੋਂ 101 ਤੇ ਆ ਜਾਊਗਾ।
ਕਹਿੰਦਾ ਬੀਬੀ ਨੂੰ ਮਿਲਣਾ ਰਾਤੀ, ਕਹਿੰਦਾ ਸੀ ਮੈਂ।
ਉਹਨੂੰ ਕਿਹਾ ਆ ਜਾ।
ਹਾਂ, ਆ ਜਾ ਆ ਜਾ ਸ਼ੁਭਮ।
ਆਇਆ।
ਇੱਥੋਂ ਆ ਕੇ ਸਟੋਰੀਆਂ ਇੱਥੇ ਆ ਕੇ ਪਾਉਣ ਲੱਗ ਜਾਂਦੇ ਆ। ਕਿਤੇ ਵਾਲ ਦਾੜੀ ਕਿਤੇ ਹੋਰ ਕਟਾ ਕੇ ਤੇ ਸਟੋਰੀਆਂ ਹੇਅਰ ਮਾਸਟਰ ਆ ਕੇ ਪਾ ਦਿੰਦੇ ਆ। ਵੇਖ ਲਓ ਜੀ, ਫਿਰ ਕੀ ਹੁੰਦਾ, ਜਿੱਥੇ ਕਟਾਈ ਉੱਥੇ ਸਟੋਰੀ ਪਾਇਆ ਕਰੋ ਯਾਰ ਤੁਸੀਂ।
ਛਾਤੀ ਸਾਹਮਣੇ ਦੀ ਗੱਲ।
ਛਾਤੀ 'ਚ ਖੜ ਜਾ।
ਨਹੀਂ ਭਰਾਵਾ, ਛਾਤੀ 'ਚ ਨਹੀਂ ਖਾਣਾ।
ਆ ਜਾਂਦਾ ਈ, ਆ ਜਾਂਦਾ ਈ। ਨੀਂਦ ਨਹੀਂ ਰੱਜਣੀ।
ਮੈਂ ਤੁਹਾਡੇ ਨਾਲ ਕਰ ਰਿਹਾ ਵਾਂ।
ਹਾਂ, ਉੱਤੋਂ ਪਤਾ ਸਨੈਪਚੈਟ ਬੰਦੀ ਤਾਂ।
ਫ੍ਰੈਂਚ ਟੋਸਟ ਲਿਆ ਦੋ, ਫ੍ਰੈਂਚ ਟੋਸਟ। ਅੱਛਾ, ਫਿਰ ਰਹਿਣ ਦੋ। Without egg.
ਮੈਨੂੰ ਕੁਛ ਸਮਝ ਨਹੀਂ ਲੱਗਣ ਡਈ ਗੱਲ ਨੂੰ। ਇਹਨੂੰ ਕਰਿਓ, ਇਹਨੂੰ ਹੁਣੇ ਉਹਨਾਂ ਨੇ ਪੁੱਛਿਆ ਨਹੀਂ ਪਾਸਤਾ, ਉਹਨਾਂ ਨੇ ਨਾ ਦੋ ਆਪਸ਼ਨ ਦਿੱਤੀ ਆ। ਹੈ ਹੈ ਕੀ ਕਹਿੰਦਾ, ਮੈਨੂੰ ਆਵਾਜ਼ ਨਹੀਂ ਆਈ। ਮੈਂ ਕਿਹਾ ਤੈਨੂੰ ਆਵਾਜ਼ ਆਈ, ਤੈਨੂੰ ਸਮਝ ਨਹੀਂ ਆਈ।
ਐਡ ਔਨ ਹੋ ਜੂਗੀ ਨਾ ਵਿੱਚ। ਕੈਲੀਬਰ ਚ ਵੀ ਕੀ ਸੀਗੀ?
ਓਏ ਸਿਲੀਵਰ, ਸਿਲੀਵਰ।
ਕੀ ਕਹਿੰਦਾ ਕੈਲੀਬਰ?
ਇਹਨੂੰ ਕਰਿਓ ਇੱਕ ਮਿੰਟ, ਜਿੱਦਾਂ ਦਾ ਪਿਸਤੌਲ ਲਿਆ ਸਾਰੇ ਨੂੰ ਅਸਲੇ ਹੀ ਜਿੱਤੇ, ਉਹਨਾਂ ਨੂੰ ਕਹਿੰਦਾ ਕੈਲੀਬਰ ਦਿਓ, ਕਹਿੰਦਾ ਕੈਲੀਬਰ ਦਿਓ।
ਪੀਜ਼ਾ ਕਿੱਥੇ ਇਹਦੇ ਵਿੱਚ ਕੱਢੀਓ ਮੈਂ।
ਕੀ ਹਾਲ ਚਾਲ? ਠੀਕ ਠਾਕ ਜੇ? ਤੁਹਾਨੂੰ ਐਦਾਂ ਨਹੀਂ ਪਤਾ ਲੱਗਣਾ ਇੱਕੋ ਤੂੰ ਵੀ ਨਾਲ ਲੱਗ ਗਿਆ।
ਯੈਸ ਬ੍ਰੋ, ਅਸੀਂ
ਤੈਨੂੰ ਕੋਈ ਪਤਾ ਨਹੀਂ ਆਹ ਹੀ ਪਾਉਣੀ ਸੀ ਅੱਜ।
ਨਵਾਂ ਸੇਲਸਮੈਨ ਆ, ਆਪਾਂ ਇਕੱਠੇ।
ਆਵੇ ਤਾਂ ਹੀ ਦੇਖੋ।
ਮੋਟਾ ਸੇਲਸਮੈਨ ਆ, ਮੋਟਾ।
ਮੋਟਾ ਸੇਲਸਮੈਨ।
ਆ ਵੇ ਲੋ।
ਭਾਜੀ ਉਹਨਾਂ ਨੂੰ ਤੋਂ।
ਮੱਗੂ ਅਗਰਵਾਲ। ਤੇ ਮੱਗੂ, ਹੁਣ ਕੱਲ ਨੂੰ ਮੇਰੇ ਸਾਹ ਰਾਤ ਨੂੰ ਸ਼ਿਪਮੈਂਟ ਲੱਥ ਜਾਣੀ ਆ ਕਿ 17 ਪ੍ਰੋ ਮੈਕਸ ਜਿਹੜੇ ਹੈਗੇ 17 ਪ੍ਰੋ।
ਗੁਰੂਆ, ਕਿਹੜੀ ਗੱਲ ਕਰਤੀ ਦੱਸ, ਚੈੱਕ ਕਰ ਫੋਨ।
ਆਪਣੇ ਕੋਲ
17 17 ਮਾਲ ਐਡਵਾਂਸ ਹੀ ਰੱਖੀਦਾ।
ਬੰਦੇ ਚਾਹੀਦੇ ਬਸ ਫੋਨ।
ਜਿਨ੍ਹਾਂ ਨੂੰ ਅੱਗ ਲੱਗੀ ਨਾ, ਸਭ ਤੋਂ ਪਹਿਲਾਂ ਲੈਣੇ ਆ, ਉਹ ਕਿੱਥੋਂ ਮਿਲਣੇ ਆ?
ਮੱਗੂ ਅਗਰਵਾਲ, ਜਲੰਧਰ ਟੈਲੀਕਾਮ।
ਪਿੱਛੇ ਨਾਮ ਵੱਡਾ ਸਾਰਾ ਦਿਖ ਰਿਹਾ, ਵੱਡਾ ਸਾਰਾ। ਬਾਕੀ ਇਹਦੀ ਇਨਫੋਰਮੇਸ਼ਨ ਅਸੀਂ ਬਹੁਤ ਤਗੜੇ ਲੈਵਲ ਤੇ।
ਯੈਸ
ਹੁਣ ਦੱਸ ਕੀ ਹਿਸਾਬ ਕਿਤਾਬ ਆ?
ਬੁਕਿੰਗ ਫੁੱਲ ਹੈ। ਕੱਲ ਜਿਹੜਾ ਫੋਨ ਆ ਉਹ MRP ਤੋਂ ਮਹਿੰਗਾ ਮਿਲੇਗਾ ਥੋੜਾ ਜਿਹਾ ਫੋਨ ਆ ਪਹਿਲਾਂ ਥੋੜਾ।
ਹਾਂ, ਕਿਉਂਕਿ ਪਹਿਲਾਂ ਦੇਣਾ ਨਾ, ਅਗਲੇ ਨੂੰ ਖੁਸ਼ ਵੀ ਕਰਨਾ।
ਹਾਂ, ਬਾਕੀ ਜਿਹੜਾ ਬੰਦਾ ਜਿੱਦਾਂ ਜਿੱਦਾਂ ਬੁੱਕ ਕਰਾਈ ਜਾਏਗਾ, ਉਨੀ ਤਰੀਕ ਨੂੰ ਨਾਰਮਲ ਰੇਟ ਤੈਨੂੰ ਮਿਲੇਗੀ। ਜਿਹੜਾ ਅੱਜ ਬੁੱਕ ਕਰਾਏਗਾ, ਅਸੀਂ ਉਹਨੂੰ ਇੱਕ ਤਰੀਕ ਦੇ ਦਾਂਗੇ ਕਿ ਤੂੰ 22 ਨੂੰ ਲੈ ਲਈ, 23 ਨੂੰ ਲੈ ਲਈ, ਉਹਨੂੰ ਕੰਟਰੋਲ ਰੇਟ ਤੇ ਦੇ ਦਾਂਗੇ। ਜਿਹੜਾ ਕਹਿੰਦਾ ਕਿ ਮੈਂ ਕੱਲ ਹੀ ਲੈਣਾ, ਉਹਨੂੰ ਆਪਾਂ ਕੱਲ ਦਾ ਰੇਟ ਦੇ ਦਾਂਗੇ, ਆਹ ਰੰਗ ਦਾ ਆਹ ਰੇਟ ਹੈ ਤੇ ਕੱਲ ਉਹ ਆ ਕੇ ਸਾਡੇ ਕੋਲ ਫੋਨ ਬਾਏ ਕਰ ਲੇ।
ਹਾਂ, ਉਹਨੂੰ ਥੋੜਾ ਜਿਹਾ ਵੱਧ ਲੱਗਣਾ। ਹਾਂ, ਇਹ ਕਿੱਥੋਂ ਸਾਰੀਆਂ ਚੀਜ਼ਾਂ ਕਲਰ ਤੁਸੀਂ ਕਿਉਂਕਿ ਇਹਨਾਂ ਨੂੰ ਔਨ ਨਹੀਂ ਨਾ ਕਰ ਸਕਦੇ ਤੇ
ਸਾਰੇ ਕਲਰ ਅਵੇਲੇਬਲ ਹੋਣਗੇ, ਸਾਰੀਆਂ ਮੈਮਰੀਆਂ, ਸਾਰੇ ਕਲਰ, ਸਾਰੇ ਮਾਡਲ, ਸਾਰੀਆਂ ਮੈਮਰੀਆਂ, ਸਾਰੇ GB available ਹੋਣਗੇ। 17, 17 ਏਅਰ, 17 ਪ੍ਰੋ, 17 ਪ੍ਰੋ ਮੈਕਸ।
ਘੜੀਆਂ ਸਾਰੀਆਂ।
ਘੜੀਆਂ ਤੇ ਏਅਰਪੋਡਸ 2-3 ਦਿਨ ਰੁਕ ਕੇ ਆਉਣਗੇ, ਕਿਉਂਕਿ ਪਹਿਲਾਂ ਫੋਨ ਆਉਂਦਾ, ਬਾਅਦ ਚ ਗੈਜਟਸ ਆਉਂਦੇ ਹੁੰਦੇ ਆ।
ਓਕੇ ਓਕੇ ਜੀ।
ਠੀਕ ਆ, ਕੋਸ਼ਿਸ਼ ਕਰਾਂਗੇ ਕਿ ਅਸੀਂ ਘੜੀਆਂ ਵੀ ਕੱਲ ਦੇ ਦਈਏ। ਬਾਕੀ ਜਿੱਦਾਂ ਕੰਪਨੀ ਦਾ ਪ੍ਰੋਪਗੈਂਡਾ ਆਇਆ, ਉਸ ਹਿਸਾਬ ਨਾਲ ਮਾਲ ਆਏਗਾ। ਬਾਕੀ ਆਈਫੋਨ 6 ਤੋਂ ਲੈ ਕੇ ਅੱਗੇ 16 ਪ੍ਰੋ ਮੈਕਸ ਤੱਕ ਕਹਿੰਦੇ ਸੀ, ਹੁਣ 17 ਪ੍ਰੋ ਮੈਕਸ ਤੱਕ ਸਭ ਕੁਝ ਅਵੇਲੇਬਲ ਆ।
ਯਾ ਇੱਕ ਅਹੁਦਾ ਹੋਰ ਵੱਧ ਗਿਆ ਸਾਡਾ।
ਸਾਰੀ ਇੰਨੀਆਂ ਗੱਲਾਂ ਆਪਾਂ, ਹਾਂ,
ਹਾਂ, ਲੈਵਲ ਥੋੜਾ ਜਿਹਾ ਵੱਧ ਗਿਆ, ਐਡਰੈਸ ਸਭ ਕੁਝ।
ਇੰਨੀਆਂ ਚੀਜ਼ਾਂ ਨਾ ਆਪਾਂ ਸਨੈਪ ਤੇ ਕਲੀਅਰ ਨਹੀਂ ਕਰ ਸਕਦੇ, ਨਾ ਆਪਾਂ ਸਟਾਕ ਨੂੰ ਕਲੀਅਰ ਕਰ ਸਕਦੇ।
ਯੈਸ
ਪੇਜ ਨੂੰ ਫੋਲੋ ਕਰੋ, ਸਾਰੀਆਂ ਚੀਜ਼ਾਂ ਵਿਦ ਪ੍ਰਾਈਸ, ਵਿਦ ਡਿਟੇਲ ਪਾਈਆਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਟਿਲ ਡੇਟ ਵਾਰੰਟੀ ਕਿੰਨੀ ਤੱਕ ਉਹ ਵੀ ਲਿਖੀ। ਇੱਕ ਹੋਰ ਖਾਸ ਖਾਸ ਚੀਜ਼ ਦਾ ਸਾਡੇ ਕੋਲ ਕੀ ਹੈਗੀ ਹੈ ਕਿ ਆਪਣੇ ਕੋਲ ਨਾ ਕੋਈ ਕਿੱਟ ਹੈ, ਨਾ ਕੋਈ ਰੀਫ ਫੋਨ ਹੈ। ਆਪਣੇ ਕੋਲ ਸਾਰਾ ਜੈਨੂਇਨ ਡੱਬੇ ਵਾਲਾ ਮਾਲ ਹੈ। ਔਰ ਸੈਮਸੰਗ ਜਿਹੜਾ ਕਿ ਅੱਜ ਕੱਲ੍ਹ ਦੀ ਡੇਟ ਇੰਪੋਰਟਡ ਬਹੁਤ ਜ਼ਿਆਦਾ ਨਕਲੀ ਬਾਜ਼ਾਰ 'ਚ ਵਿਕਦਾ, ਉਹ ਆਪਣੇ ਕੋਲ ਨਹੀਂ ਹੈ। ਆਪਣੇ ਕੋਲ ਇੰਡੀਅਨ ਫੋਨ ਡੱਬੇ ਵਾਲਾ, ਵਾਰੰਟੀ ਵਾਲਾ ਹੋਊਗਾ। ਐਪਲ ਦੇ ਵਿੱਚ ਜਿੰਨਾ ਵੀ ਮਾਲ ਤੁਸੀਂ ਲਓਗੇ, ਸਾਰਾ ਵਾਰੰਟੀ ਵਾਲਾ ਹੋਊਗਾ, ਸਾਰਾ ਡੱਬੇ ਵਾਲਾ ਹੋਊਗਾ। ਕੋਈ ਕਿੱਟ ਆਪਾਂ ਨਹੀਂ ਵੇਚਦੇ। ਬਾਕੀ ਕਿੱਟਾਂ ਲੈ ਕੇ ਆਪਣੇ ਪੈਸੇ ਨਾ ਖਰਾਬ ਕਰੋ, ਜੈਨੂਇਨ ਸੌਦਾ ਲਓ। Thank you.
Love you. Number ਤਾਂ ਦੱਸਿਆ ਨਹੀਂ, ਐਡਰੈਸ ਨਹੀਂ ਦੱਸਿਆ।
ਆਪਣਾ ਐਡਰੈਸ ਹੈਗਾ ਜਲੰਧਰ, ਕਪੂਰਥਲਾ ਚੌਂਕ, ਨੀਅਰ ਜੋਸ਼ੀ ਹਸਪੀਟਲ। ਬਾਕੀ ਜੇ ਤੁਹਾਨੂੰ ਐਡਰੈਸ ਨਹੀਂ ਸਮਝ ਆਉਂਦਾ, ਤੁਸੀਂ ਸਿਰਫ WhatsApp ਤੇ ਮੈਸੇਜ ਲਿਖੋ ਲੋਕੇਸ਼ਨ, ਹੈਲੋ ਹਾਈ ਨਾ ਲਿਖੋ, ਲੋਕੇਸ਼ਨ ਦਾ ਮੈਸੇਜ ਕਰੋ। ਆਟੋਮੈਟਿਕ WhatsApp ਤੇ ਆਟੋ ਮੋਡ ਤੇ ਲੋਕੇਸ਼ਨ ਲੱਗੀ, ਤੁਹਾਨੂੰ ਆਟੋਮੈਟਿਕ ਲੋਕੇਸ਼ਨ ਆਈ ਨਹੀਂ। ਦੂਜੀ ਚੀਜ਼, ਮੋਬਾਈਲ ਨੰਬਰ, ਜਿਹੜਾ ਕੋਈ ਵੀ ਮੋਬਾਈਲ ਨੰਬਰ, ਸਾਡਾ ਕੋਈ ਵੀ ਨੰਬਰ, ਉਹ ਤੇ ਮੈਸੇਜ ਨਾ ਕਰੋ, ਬਿਜ਼ੀ ਹੋਣ ਕਰਕੇ ਅਸੀਂ ਮੈਸੇਜ ਰਿਪਲਾਈ ਨਹੀਂ ਦੇਵਾਂਗੇ, ਸਿਰਫ ਕਾਲ ਕਰੋ। ਮੇਰਾ ਮੋਬਾਈਲ ਨੰਬਰ ਹੈ 98727 67064, 9872767064। Thank you.
ਆ ਫੜੋ ਫੋਨ ਜੇ, ਫੜੋ ਦੇ ਰੱਖੋ ਇਦਾਂ ਹੀ।
ਯੈਸ, ਇਹ ਪਾ ਲਈਏ ਹਾਲੇ ਮਾੜੇ।
Thumbnail ਇਦਾਂ ਬਾਤ, ਥੰਬਨੇਲ
ਯੈਸ।
ਹਾਂ, ਪਾਉਣੇ ਆ।
ਇਦਾਂ ਕਰਕੇ ਥੰਬਨੇਲ ਪਾਉਣਾ।